ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਿੰਡ ਜਿਉਂਦ ਆਏ ਆ ਜੀ ਤੇ ਗੱਲਬਾਤ ਬਾਈ ਨਾਲ ਕਰਾਂਗੇ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੂਟੇ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ, ਵਧੀਆ।
ਪਹਿਲਾ ਨੰਬਰ ਬੋਲੋ ਜੀ।
7696502925 ਬਾਈ।
ਪਿੰਡ ਜੀ?
ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਓਕੇ ਜੀ।
10 ਕਿਲੋਮੀਟਰ ਰਾਮਪੁਰਾ ਸ਼ਹਿਰ, 8 ਕਿਲੋਮੀਟਰ ਤਪਾ।
ਓਕੇ ਜੀ। ਤੇ ਅੱਜ
ਤੇ ਨੇੜੇ ਦੇ ਪਿੰਡ ਆਪਣਾ ਹੈ ਘੜੇਲਾ, ਘੜੇਲੀ, ਬਦਿਆਲਾ, ਬੱਲੋ।
ਇੱਕ ਝੋਟੀ ਦਿਖਾਉਣੀ ਅੱਜ?
ਇੱਕ ਝੋਟੀ ਬਾਈ।
ਠੀਕ ਆ ਜੀ। ਤੇ ਮਗਰ ਕੀ ਆ ਗਿਆ ਇਹਦੇ ਵੀਰੇ?
ਮਗਰ ਦੇ ਬਾਈ ਕੱਟਾ ਆ ਗਿਆ।
ਕਦੋਂ ਸੂਈ ਆ?
ਇਹਨੂੰ ਬਾਈ ਮੰਨ ਲਾ ਵੀ ਚੌਥਾ ਦਿਨ ਆ।
ਕਿੰਨਾ ਹੁਣ ਦੁੱਧ ਬੋਲ?
ਹੁਣ ਬਾਈ 11 ਕਿਲੋ ਵਾਲਾ 10 ਮੰਨ ਕੇ ਆ ਜੇ ਬੂਟੇ।
ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਕੇ ਚੈੱਕ। ਤੇ ਥਣ ਲੇਵੇ ਦੀ ਪੂਰੀ ਸਾਫ ਆ ਮਿੱਤਰੋ, ਆ ਕਰੋ ਚੈੱਕ।
ਦੁੱਧ ਬਾਈ 14-15 ਕਿਲੋ ਕੱਢਿਆ ਇਹਨੇ ਪਹਿਲਾਂ ਨਹੀਂ।
ਓਕੇ ਜੀ।
ਹਾਂ, ਦੂਜਾ ਸੂਆ ਬਾਈ, ਵੱਡੇ ਸਾਈਜ਼ ਦੀ ਬਾਈ।
ਦੂਜਾ ਸੂਆ? ਵੱਡੇ ਸਾਈਜ਼ ਦੀ ਹੈ ਨਾ? ਓਕੇ ਓਕੇ। ਥਣ ਲੇਵਾ ਇੱਕ ਨੰਬਰ। ਵੀਡੀਓ ਬਣਾਉਣ ਦਾ ਟਾਈਮ ਆਪਣਾ ਸੁਬਾਹ ਦਾ ਹੀ ਹੈ ਜੀ। ਠੀਕ ਹੈ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਲੋਹੜੀ ਵਾਲੇ ਦਿਨ ਆਪਾਂ ਵੀਡੀਓ ਬਣਾ ਰਹੇ ਹਾਂ ਜੀ।
7 ਵਜੇ ਵਾਲੀ ਆ ਬਾਈ, ਅੱਜ ਲੋਹੜੀ ਆਫਰ ਹੀ ਦੇਣੇ ਆ।
ਲੋਹੜੀ ਦੇ ਆਫਰ ਹੀ ਹੈ।
ਹਾਂ
ਠੀਕ ਹੈ, ਲੈ ਚਲੋ ਜੀ। ਤੇ ਥਣ ਥੁਣ ਤਾਂ ਇੱਕ ਨੰਬਰ ਹੈ ਹਨਾ?
ਹਾਂ,
ਓਕੇ ਜੀ। ਥਣ ਲੇਵੇ ਦੀ ਪੂਰੀ ਸਾਫ।
ਜਿਹੜਾ ਬੰਦਾ ਬਾਈ ਲਊਗਾ 100 ਕਿਲੋਮੀਟਰ ਕਿਰਾਇਆ ਫਰੀ ਅੱਜ।
ਓਕੇ ਓਕੇ, ਜਿੰਨੇ ਦਾ ਮਰਜ਼ੀ ਸੌਦਾ ਹੋ ਜੇ।
ਹਾਂ, ਸੌਦਾ ਜਿੰਨੇ ਦਾ ਮਰਜ਼ੀ ਹੈ, 100 ਕਿਲੋਮੀਟਰ ਕਿਰਾਇਆ ਫਰੀ ਦੇ ਦਾਂਗੇ।
ਠੀਕ ਆ ਵੀਰੇ, ਇਹ ਲੋਹੜੀ ਵਾਲਾ ਦਿਨ ਹੈ ਨਾ ਫਿਰ।
ਹਾਂ, ਲੋਹੜੀ ਵਾਲੇ ਦਿਨ ਅੱਜ ਦਾ ਮਾਘੀ ਵਾਲਾ ਮੌਸਮ ਹੀ ਆ।
13 ਤਰੀਕ, ਪਹਿਲਾ ਮਹੀਨਾ ਤੇ 2025।
ਹਾਂ, ਬਾਕੀ ਠੰਡੀ ਮਿੱਠੀ ਬਹੁਤ ਆ ਬਈ ਝੋਟੀ ਲੈ ਲੈ
ਓਕੇ ਜੀ, ਠੀਕ ਆ ਵੀਰੇ। ਓਕੇ ਓਕੇ ਓਕੇ। ਆਹ ਦੇਖੋ, ਧਾਰਾਂ ਧੁਰਾ ਕਰੋ ਚੈੱਕ।
ਗਾਈਆਂ ਵਾਂਗੂ ਜੇ। ਹਾਂ, ਜਿੱਧਰ ਦੀ ਮਰਜ਼ੀ ਬਹਿ ਜਾ,
ਆਹ ਦੇਖੋ ਜੀ, ਟਾਈਮ ਹੈਗਾ ਆਪਣਾ
ਹੱਥ ਨੂੰ ਬਹੁਤ ਚੰਗੀ ਬਣਦੀ ਆ ਥੱਲੇ।
12:46 ਦਾ ਜੀ।
ਹਾਂ,
ਤੇ ਬਾਕੀ ਦੀ ਗੱਲ ਆਹ ਕਰੋ ਜੀ ਚੈੱਕ, ਪੂਰੀ ਸੋਹਣੀ ਸੁਨੱਖੀ। ਤੇ ਕਿੰਨਾ ਹੁਣ ਆਪਾਂ ਮਿਣ ਕੇ ਦੇ ਦਿਆਂਗੇ?
ਦੁੱਧ ਬਈ 11 ਕਿਲੋ ਵਾਲਾ 10 ਮੰਨ ਕੇ ਖੁੱਲ੍ਹਾ ਹੀ ਆ ਜੇ ਯਾਰ।
ਕਿੰਨਾ ਦੇਊਗੀ?
ਦੁੱਧ ਬਈ 15 ਕਿਲੋ ਦੇ ਦੇਣਾ ਝੋਟੀ ਨੇ।
15 ਕਿਲੋ। ਠੀਕ ਹੈ ਜੀ।
ਹਾਂ,
ਤੇ ਲਾਓ ਫਿਰ ਬੱਚਾ ਜੀ, ਛੱਡੋ ਬੱਚਾ, ਧਾਰਾਂ ਧੁਰਾਂ ਕਰਾਈ ਗਏ ਚੈੱਕ। ਕੱਦ ਕਾਠ ਸਾਈਜ਼ ਫੁੱਲ, ਸਿੰਗ ਦੀ ਚੰਗੀ, ਥਣ ਲੇਵੇ ਦੀ ਸਾਫ ਆ। ਆਹ ਦੇਖੋ ਜੀ, ਬੰਨੋ ਜੀ ਬੱਚਾ, ਕਰੋ ਚੈੱਕ। ਥਣ ਲੇਵਾ ਸਾਫ ਸੁਥਰੀ ਦੇਖੋ ਜੀ, ਤੇ ਵੱਡੇ ਸਾਈਜ਼ ਦੀ ਆ ਗਈ। ਧਾਰਾਂ ਧੁਰਾਂ ਤੁਹਾਨੂੰ ਕਰਾਉਣੇ ਆ ਚੈੱਕ ਤੇ ਮੁੜ ਕੇ ਆਪਾਂ ਰੇਟ ਪੁੱਛ ਕੇ ਦੱਸਾਂਗੇ ਜੀ। ਓਕੇ ਜੀ। ਤੇ ਬਾਕੀ ਦੀ ਗੱਲ ਪਸਮਾ ਪਸਮੂ ਦੀ ਇੱਕ ਨੰਬਰ ਹੈ ਨਾ ਵੀਰੇ?
ਇੱਕ ਨੰਬਰ ਬਈ।
ਓਕੇ ਓਕੇ। ਆਹ ਦੇਖੋ, ਸਿੱਟਿਆ ਹੁਣ ਪਸਮਾ ਜੀ ਝੋਟੀ ਨੇ। ਮਾਰੋ ਵੀਰੇ ਧਾਰਾਂ। ਆਹ ਦੇਖੋ ਜੀ,
ਏ ਖੜ ਜਾ।
ਉਹਦੇ ਨਾਲ ਉਹ ਕਰੀ।
ਏ
ਆਹ ਦੇਖੋ ਜੀ, ਕਰੋ ਧਾਰਾਂ ਧੁਰਾਂ ਚੈੱਕ, ਇੱਕ ਨੰਬਰ। ਥੱਲੋਂ ਦਾ ਵੀਰੇ ਪੂਰਾ ਚੋਣ ਸਾਫ ਸੁਥਰਾ ਹਨਾ?
ਮੈਂ ਕਿਹਾ ਬਈ ਇੱਕ ਨੰਬਰ।
ਓਕੇ, ਆਹ ਦੇਖੋ। ਓਕੇ ਜੀ। ਤੇ ਹੁਣ ਆਪਾਂ 6 ਲੀਟਰ ਪਰ ਟਾਈਮ ਦਾ ਮਿਣ ਕੇ ਦੇ ਦੇਂਗੇ ਜੀ?
5.5, 11 ਲੀਟਰ।
11.5 ਲੀਟਰ। ਓਕੇ ਆ ਜਮਾ ਗੱਲ ਜਿਹੜਾ।
ਹਾਂ ਹਾਂ,
ਠੀਕ ਹੈ, ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ, ਫਿਰ ਇਹਦੀ ਥਣ ਲੇਵੇ ਥੱਲੇ ਜੱਜਮੈਂਟ ਹੋ ਜੂਗੀ। ਤੇ ਸਾਫ ਸੁਥਰੀ ਹੈ ਜੀ। ਆਹ ਕਰੋ ਜੀ ਚੈੱਕ। ਓਕੇ ਓਕੇ। ਤੇ ਪਸਮਾ ਚ ਆ ਕੇ ਨਾ ਥਣ ਬਹੁਤ ਰੋਗ ਰੋਗ ਦਾ ਥਣ ਕੱਢਿਆ ਹਨਾ, ਇਹ ਨਹੀਂ ਗੱਲ ਹੈ।
ਬਹੁਤ ਚੰਗਾ ਥਾਂ ਮਾਰ
ਹੂੰ।
ਮੋੜ ਲਿਆ ਵੀਰੇ। ਆ ਦੇਖੋ ਜੀ, ਦੂਰ ਤੋਂ ਕਰੋ ਚੈੱਕ। ਤੇ ਬਾਕੀ ਤਾਂ ਪਿਓਰ ਮੋਹਰਾ ਚ ਆ ਗਈ ਜੀ। ਤੇ ਰੇਟ ਸਾਰਾ ਕੁਝ ਤੁਹਾਨੂੰ ਵਿੱਚ ਪੁੱਛ ਕੇ ਦੱਸਾਂਗੇ। ਆ ਦੇਖੋ ਜੀ, ਸਾਫ ਸੁਥਰੀ ਆ ਥੱਲੇ ਪੂਰੀ। ਨੇੜੇ ਤੋਂ ਕਰਾਏਗੇ ਤੁਹਾਨੂੰ ਚੈੱਕ। ਆਹ ਦੇਖੋ ਜੀ, ਠੀਕ ਆ ਜੀ। ਤੇ ਵੀਰੇ ਕਿੰਨੇ ਪੈਸੇ ਆ ਇਹਦੇ ਫਿਰ?
ਦਿਖਾ ਦੇ ਔਰ ਇਹਦਾ।
ਹਾਂ, ਦਿਖਾਤਾ ਵੀਰੇ, ਇੱਕ ਨੰਬਰ ਲੈਵਲ ਹੋਆ। ਹੱਥ ਤੇ ਹੱਥ ਨੂੰ ਤਾਂ ਬਹੁਤ ਭਰ ਜਾਂਦੀ ਹੋਣੀ।
ਇੱਕ 30 ਜੋ ਮਾਨਤਾਨ ਕਰਦਾ ਮੈਂ ਕਿਹਾ ਬਾਈ ਆ ਤੂੰ ਦੇਖ ਲੈ, ਅੱਜ 12 ਵਜੇ ਅੱਧਾ ਦਿਨ ਪਿਆ।
ਇੱਕ ਤੀਹ ਚੋਂ ਮਾਨਤਾਨ ਹੋ ਜਾਊਗਾ।
ਹਾਂ, 100 ਕਿਲੋਮੀਟਰ ਕਿਰਾਇਆ ਫ੍ਰੀ ਦੇ ਦਾਂਗੇ ਅੱਜ।
ਠੀਕ ਆ, ਤੇ ਸੌਦਾ ਜਿੱਥੇ ਮਰਜ਼ੀ ਹੋ ਜੇ।
ਹਾਂ।
ਤੇ ਬਾਕੀ ਦੀ ਗੱਲ ਵੀਰੇ, ਜਰੂਰ ਤੁਹਾਡਾ ਮਾਨਤਾਨ ਹੋਣਾ। ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਬਾਈਆਂ ਨੂੰ ਤਪਾ ਤੇ ਰਾਮਪੁਰਾ ਮੰਡੀ। ਤੇ ਨੰਬਰ ਹੈਗਾ 7696502925।
ਹਾਂਜੀ।
ਤੇ ਬਾਕੀ ਦਾ ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਧੰਨਵਾਦ ਜੀ।